ਆਰਐਸਐਸ ਲੀਡਰ ਜਗਦੀਸ਼ ਗਗਨੇਜਾ ਤੇ ਹੋਏ ਜਾਨਲੇਵਾ ਹਮਲੇ ਤੋਂ ਬਾਅਦ ਬੀਜੇਪੀ ਨੇਤਾ ਅੱਜ ਕਰਨਗੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨਾਲ ਮੁਲਾਕਾਤ। ਜਲੰਧਰ ਵਿੱਚ ਕੱਲ੍ਹ ਸ਼ਾਮ ਹੋਈ ਬੀਜੇਪੀ ਕੋਰ ਕਮੇਟੀ ਦੀ ਬੈਠਕ 'ਚ ਇਹ ਫੈਸਲਾ ਲਿਆ ਗਿਆ। ਬੀਜੇਪੀ ਨੇਤਾ ਚੰਡੀਗੜ੍ਹ ਵਿੱਚ ਮੁੱਖ ਮੰਤਰੀ ਨੂੰ ਮਿਲ ਕੇ ਪੰਜਾਬ ਦੇ ਅਮਨ ਕਾਨੂੰਨ ਹਾਲਾਤਾਂ ਬਾਰੇ ਚਰਚਾ ਕਰਨਗੇ।
ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਮਿਲਣ ਲਈ ਜਾ ਰਹੇ ਹਾਂ ਪੂਰੀ ਦੀ ਪੂਰੀ, ਹਾਂਜੀ, ਔਰ ਉਹਨਾਂ ਨਾਲ ਬੈਠਕ ਕਰਕੇ ਅਸੀਂ ਜਿਹੜੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋਰ ਨਾ ਉਤਪੰਨ ਹੋਣ, ਉਹਦੀ ਜਿਹੜਾ ਚਿੰਤਾ ਵਿਅਕਤ ਕਰਦੇ ਹੋਏ ਅੱਗੇ ਅਸੀਂ ਸਾਨੂੰ ਕੀ ਕੀ ਪ੍ਰੀਕਾਸ਼ਨ ਲੈਣੀਆਂ ਚਾਹੀਦੀਆਂ, ਮਤਲਬ ਕੀ ਕੀ ਇਹਦੇ ਇਹਤਿਆਤ ਵਰਤਣੀ ਚਾਹੀਦੀ, ਉਹਦੇ ਲਈ ਵੀ ਅਸੀਂ ਉਹਨਾਂ ਨੂੰ ਕਹਾਂਗੇ ਤਾਂ ਕਿ ਸਖਤੀ ਦੇ ਨਾਲ ਅਸੀਂ ਤਾਕਤਾਂ ਨੂੰ ਨਜਿੱਠਿਆ ਜਾਵੇ।
ਜਲੰਧਰ ਵਿੱਚ ਸ਼ਨੀਵਾਰ ਰਾਤ ਆਰਐਸਐਸ ਦੇ ਪੰਜਾਬ ਪ੍ਰਧਾਨ ਜਗਦੀਸ਼ ਗਗਨੇਜਾ ਤੇ ਦੋ ਅਣਪਛਾਤੇ ਮੋਟਰਸਾਈਕਲ ਸਵਾਰਾਂ ਨੇ ਫਾਇਰਿੰਗ ਕੀਤੀ ਸੀ, ਜਿਸ ਵਿੱਚ ਉਹ ਗੰਭੀਰ ਜ਼ਖਮੀ ਹੋਏ। ਉਹਨਾਂ ਨੂੰ ਤੁਰੰਤ ਜਲੰਧਰ ਦੇ ਹੀ ਹਸਪਤਾਲ 'ਚ ਲਿਆਂਦਾ ਗਿਆ। ਐਤਵਾਰ ਨੂੰ ਗਗਨੇਜਾ ਨੂੰ ਲੁਧਿਆਣਾ ਦੇ ਡੀਐਮਸੀ 'ਚ ਰੈਫਰ ਕਰ ਦਿੱਤਾ ਗਿਆ। ਗਗਨੇਜਾ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ। ਉਹਨਾਂ ਨੂੰ ਤਿੰਨ ਗੋਲੀਆਂ ਲੱਗੀਆਂ ਸੀ।